ਹਾਜ਼ਰੀਨ, ਮੈਂ ਆਪਣੀ ਲਿਖੀ ਇੱਕ ਕਵਿਤਾ ਮਰਦਾਂ ਵਰਗੀ ਔਰਤ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਕਿ ਉਹ ਜਿਹੜੇ ਲਿਆ ਕੇ ਦਿੰਦੇ ਨੇ, ਕਿ ਉਹ ਜਿਹੜੇ ਲਿਆ ਕੇ ਦਿੰਦੇ ਨੇ ਔਰਤ ਨੂੰ ਸੁਰਖੀ, ਬਿੰਦੀ ਤੇ ਕਜਲਾ, ਕਿ ਉਹ ਜਿਹੜੇ ਲਿਆ ਕੇ ਦਿੰਦੇ ਨੇ ਔਰਤ ਨੂੰ ਸੁਰਖੀ, ਬਿੰਦੀ ਤੇ ਕਜਲਾ, ਉਹ ਤ੍ਰਭਕ ਜਾਂਦੇ ਨੇ, ਉਹ ਤ੍ਰਭਕ ਜਾਂਦੇ ਨੇ ਜਦੋਂ ਔਰਤ ਲਾਹ ਦਿੰਦੀ ਹੈ ਚੂੜੀਆਂ, ਨਹੀਂ ਭਰਦੀ ਮਾਂਗ ਵਿੱਚ ਸੰਧੂਰ। ਜਦੋਂ ਔਰਤ ਲਾਹ ਦਿੰਦੀ ਹੈ ਚੂੜੀਆਂ, ਨਹੀਂ ਭਰਦੀ ਮਾਂਗ ਵਿੱਚ ਸੰਧੂਰ, ਤੇ ਬੰਨ੍ਹ ਲੈਂਦੀ ਹੈ, ਤੇ ਬੰਨ੍ਹ ਲੈਂਦੀ ਹੈ ਪਿੱਛੇ ਤੋਂ ਆਪਣੀ ਚੁੰਨੀ। ਜਿਹੜੇ ਮਰਦ ਨਹੀਂ ਗੌਲਦੇ ਔਰਤ ਦੇ ਹੱਕਾਂ ਨੂੰ, ਕਿ ਜਿਹੜੇ ਮਰਦ ਨਹੀਂ ਗੌਲਦੇ ਔਰਤ ਦੇ ਹੱਕਾਂ ਨੂੰ, ਨਹੀਂ ਡਰਦੇ ਉਸ ਦੇ ਹੰਝੂਆਂ ਤੋਂ, ਉਹ ਅਕਸਰ ਠਠੰਬਰ ਜਾਂਦੇ ਨੇ, ਉਹ ਅਕਸਰ ਠਠੰਬਰ ਜਾਂਦੇ ਨੇ ਵੇਖ ਕੇ ਜਾਇਦਾਦ ਵਿੱਚ ਔਰਤ ਦਾ ਨਾਂ। ਕਿ ਜਿਨ੍ਹਾਂ ਨੇ ਹਮੇਸ਼ਾ ਸੋਚਿਆ, ਕਿ ਜਿਨ੍ਹਾਂ ਨੇ ਹਮੇਸ਼ਾ ਸੋਚਿਆ ਔਰਤ ਮਰਦ ਦਾ ਹੱਥ ਫੜ ਕੇ ਤੁਰੇ, ਮੋਟਰਸਾਈਕਲ ਦੇ ਪਿੱਛੇ ਬੈਠੇ, ਰੋਟੀ ਹਮੇਸ਼ਾ ਅਖੀਰ 'ਚ ਖਾਵੇ, ਨਾ ਹੋਣ ਉਸ ਦੇ ਮੋਬਾਈਲ ਵਿੱਚ ਮਰਦਾਂ ਦੇ ਫੋਨ ਨੰਬਰ ਤੇ ਸਿਰਫ ਰਹਿ ਜਾਵੇ ਗਿੱਧਿਆਂ ਦੇ ਪਿੜ ਤੱਕ। ਕਿ ਫਿਰ ਉਹ ਮਹਿਜ਼ ਗੱਲਾਂ ਹੀ ਕਰਦੇ ਨੇ, ਕਿ ਫਿਰ ਉਹ ਮਹਿਜ਼ ਗੱਲਾਂ ਹੀ ਕਰਦੇ ਨੇ, ਉਸ ਨੂੰ ਵੇਖ ਕੇ ਮੋਟਰਸਾਈਕਲ ਚਲਾਉਂਦੀ, ਫਿਰਨੀ ਤੇ ਕੱਲੀ ਪਸ਼ੂ ਚਰਾਉਂਦੀ, ਘਰ ਲਈ ਰਾਸ਼ਨ ਲੈ ਕੇ ਆਉਂਦੀ ਤੇ ਮਰਦਾਂ ਦੇ ਨਾਲ ਹੱਥ ਮਿਲਾਉਂਦੀ। ਤੇ ਨਹੀਂ ਬਰਦਾਸ਼ਤ ਹੁੰਦੀ, ਤੇ ਨਹੀਂ ਬਰਦਾਸ਼ਤ ਹੁੰਦੀ ਫਿਰ ਉਹਨਾਂ ਤੋਂ ਅਜਿਹੀ ਦ੍ਰਿੜ ਔਰਤ। ਔਰਤ ਦੀ ਬਰਾਬਰੀ ਨੂੰ ਸਮਝਦੇ ਨੇ ਉਹ ਆਪਣੀ ਹਾਰ, ਔਰਤ ਦੀ ਬਰਾਬਰੀ ਨੂੰ ਸਮਝਦੇ ਨੇ ਉਹ ਆਪਣੀ ਹਾਰ, ਤੇ ਉਛਾਲਣ ਲੱਗਦੇ ਨੇ ਉਸ ਦੇ ਕਿਰਦਾਰ ਤੇ ਚਿੱਕੜ। ਕਿ ਇਤਿਹਾਸ ਗਵਾਹ ਹੈ, ਕਿ ਇਤਿਹਾਸ ਗਵਾਹ ਹੈ, ਔਰਤ ਨੇ ਗਲ ਲਾਏ ਨੇ ਹਮੇਸ਼ਾ ਹੀ ਔਰਤਾਂ ਵਰਗੇ ਮਰਦ, ਤੇ ਮਰਦ ਡਰਦਾ ਰਵੇਗਾ ਅੰਤ ਤੀਕ ਮਰਦਾਂ ਵਰਗੀ ਔਰਤ ਤੋਂ, ਤੇ ਮਰਦ ਡਰਦਾ ਰਵੇਗਾ ਅੰਤ ਤੀਕ ਮਰਦਾਂ ਵਰਗੀ ਔਰਤ ਤੋਂ।